ਨਮਸਕਾਰ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਅਫੀਸ਼ੀਅਲ YouTube channel ਤੇ, ਜਿਹਦਾ ਨਾਮ ਹੈਗਾ ਵੀਰੇ
ਗਗਨ ਕਲਾਥ ਹਾਊਸ, ਸ਼ਹਿਰ ਭਦੌੜ ਜੀ।
ਸ਼ਹਿਰ ਭਦੌੜ ਦੀ ਸ਼ਹਿਰ ਭਦੌੜ। ਮੈਂ ਕਹਿੰਦਾ ਸਿਰਾ ਹੋਇਆ ਪਿਆ, ਓਕੇ ਰਿਪੋਰਟ ਗੱਲਬਾਤ ਆ, ਘੈਂਟ ਗੱਲਬਾਤ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਕੋਸ਼ਿਸ਼ ਕਰਾਂਗੇ ਵੀਡੀਓ ਰੱਖਾਂਗੇ ਸ਼ਾਰਟ, ਵੈਰਾਈਟੀ ਦਿਖਾਵਾਂਗੇ ਜ਼ਿਆਦਾ ਤੋਂ ਜ਼ਿਆਦਾ। ਤੇ ਮੈਂ ਕਹਿੰਦਾ ਘੈਂਟ ਗੱਲਬਾਤ ਹੋਈ ਪਈ ਆ ਜੀ, ਓਕੇ ਰਿਪੋਰਟ ਕੰਮ ਆ, ਪੂਰੀ ਘੈਂਟ ਘੈਂਟ ਵੈਰਾਈਟੀ, ਨਵੇਂ ਤੋਂ ਨਵੀਂ ਵੈਰਾਈਟੀ ਛੇਤੀ ਤੋਂ ਪਹਿਲਾਂ ਖੁੱਲ ਰਹੀ ਆ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਤੇ। ਲੈ ਬਈ ਆਪਣਾ ਐਡਰੈਸ ਵਗੈਰਾ ਨੋਟ ਕਰਾ ਦਿਓ।
ਲਓ ਜੀ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੂਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਦੁਕਾਨ ਆ ਗਗਨ ਕਲਾਥ ਹਾਊਸ ਭਦੌੜ। ਆਪਣਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ।
ਹਾਂਜੀ ਹਾਂਜੀ ਤੇ ਬਾਕੀ ਗਰਮੀ ਦੀ A to Z full flash variety ਖੁੱਲ ਰਹੀ ਆ ਜੀ। ਦੁਕਾਨਦਾਰ ਭੈਣ ਭਰਾ ਜਲਦੀ ਜਲਦੀ ਆ ਜਾਓ। ਏਕੇ ਟੈਕਸ ਦੀ ਪੈਸ ਬਿਊਟੀ, ਏਕੇ ਟੈਕਸ ਦੀ B M W, ਏਕੇ ਟੈਕਸ ਦੀ ਪ੍ਰਿੰਸੈਸ, ਆਡੀ ਦੀ ਬੁਲਬੁਲ ਹੋ ਗਈ ਜੀ, ਆਡੀ ਦਾ ਕੈਸ਼ ਡਿਜੀਟਲ ਹੋ ਗਿਆ, ਠੀਕ ਹੈ ਜੀ। ਤੇ ਏਕੇ ਟੈਕਸ ਦੀ A to Z ਕਢਾਈ ਆਪਾਂ ਇੱਕ ਹੋਲਸੇਲ ਸੈਕਸ਼ਨ 'ਚ ਦਿਖਾਈ ਵੀ ਸੀ, ਤੇ ਤੁਸੀਂ ਜੇ ਕਿਸੇ ਨੇ ਨਹੀਂ ਦੇਖੀ, ਸਾਡੇ ਹੋਲਸੇਲ ਵਾਲੀ ਵੀਡੀਓ ਦੇਖੋ ਤੇ ਤੁਹਾਨੂੰ ਪਤਾ ਲੱਗੂਗਾ। ਤੇ ਬਾਈ ਜੀ ਰੇਟ ਮੈਂ ਕਹਿੰਦਾ ਪੂਰੀ ਘੈਂਟ, ਪੂਰਾ ਹਿੰਦੁਸਤਾਨ ਦੇ ਰੇਟਾਂ ਦਾ ਚੈਲੰਜ ਹੋਊਗਾ ਜੀ, ਰਿਟੇਲ 'ਚ ਵੀ ਤੇ ਵੈਸੇ ਵੀ। ਹੋਲਸੇਲ ਪ੍ਰਾਈਸ ਆਪਾਂ ਵੀਡੀਓ ਵਿੱਚ ਨਹੀਂ ਮੈਂਸ਼ਨ ਕਰਦੇ, ਉਹ ਰੇਟ ਆਪਣੇ ਅਲੱਗ ਹੋਣਗੇ, ਵੀਡੀਓ ਵਾਲੇ ਰੇਟ ਦੁਕਾਨਦਾਰਾਂ ਦੇ ਰੇਟ ਨਹੀਂ ਹੋਣਗੇ, ਉਹ ਆਪਾਂ ਵੀਡੀਓ ਵਿੱਚ ਨਹੀਂ ਮੈਂਸ਼ਨ ਕਰਦੇ, ਠੀਕ ਹੈ ਜੀ। ਤੇ ਬਾਕੀ ਅੱਗੇ ਨਾਲੋਂ ਕੁਛ ਕੁ ਪ੍ਰਾਈਸ ਪ੍ਰਿੰਟ ਦੇ ਵਧੇ ਹੋਏ ਨੇ। ਤੇ ਬਾਕੀ ਓਕੇ ਬਾਈ, ਹਨਾ?
ਓਕੇ ਓਕੇ
ਆ ਜਾਓ ਬਾਈ। ਆਪਾਂ ਆਪਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ, ਚਾਕਲੇਟ ਦੀ ਵੈਰਾਈਟੀ ਦਿਖਾਈ ਸੀ, ਜਿੱਥੇ ਆਪਾਂ ਅੱਠ ਸੌ ਰੁਪਏ ਦਾ ਇੱਕ, ਪੰਦਰਾਂ ਸੌ ਦੇ ਦੋ, ਹਨਾ ਵੀਰੇ?
ਹਾਂਜੀ ਹਾਂਜੀ ਵੀਰੇ।
ਆਪਾਂ ਉਹਦਾ ਦਿਖਾਉਣ ਲੱਗੇ ਆ Part two. ਲਿਆਓ ਫਿਰ ਵੀਰੇ, ਦਿਖਾਈ ਚੱਲੋ ਕਿਰਾਂ ਤੇ ਭੈਣ ਭਰਾਵਾਂ ਦੇ ਫਾਇਦੇ ਕਰੀ ਜਾਈਏ ਆਪਾਂ, ਫੇਰ ਹੀ ਸਵਾਦ ਹੈ ਮਿੱਤਰੋ, ਫੇਰ ਹੀ ਗਗਨ ਕਲਾਥ ਹਾਊਸ ਦੇ ਹੋਂਦ ਦਾ ਫਾਇਦਾ ਹੈ ਤੇ ਫੇਰ ਹੀ ਮੈਂ ਕਹਿੰਦਾ ਸਭ ਕੁਝ ਹੈ। ਆਜੋ ਜੀ, ਆਜੋ ਕਿਰਾਂ ਵੀਰੇ, ਮੈਂ ਵੀਰ ਲਈ ਸੈਟਿੰਗ ਕਰਦਾ, ਕੈਮਰੇ ਵਾਲੇ ਵੀਰ ਲਈ। ਆਜੋ, ਵਾਹਿਗੁਰੂ, ਆਜੋ ਵੀਰੇ, ਕੈਮਰੇ ਦਾ ਐਂਗਲ ਕਰ ਲਓ ਸੈੱਟ ਹੈ ਇੱਕ। ਤੇ ਬਾਈ ਡਿਜ਼ਾਈਨ ਮਾੜਾ ਜਿਹਾ ਦੇਖ ਲਿਓ, ਰਿਪੀਟ ਨਾ ਹੋ ਜਾਣ ਕਿਤੇ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਸੈੱਟ ਬਾਈ
ਲਓ ਜੀ ਲਓ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਚਾਕਲੇਟ ਬੇਸ ਦੇ, ਬਹੁਤ ਹੀ ਘੈਂਟ ਡਿਜ਼ਾਈਨ ਆ ਜੀ।
ਇੱਕ ਨਾਲ ਦੇ ਕਲਰ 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 ਦੇਖੋ ਜੀ। ਹਾਂਜੀ ਹਾਂਜੀ ਵੀਰੇ, ਕੀ ਕਹਿਣ ਲੱਗੇ ਜੀ?
ਲਓ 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 ਲਓ, ਇਹ ਡਿਜ਼ਾਈਨ ਦਿਖਾਇਓ ਵੀਰੇ।
ਦੱਸੀ ਜਾਓ, ਦੱਸੀ ਜਾਓ, ਫਾਇਦੇ ਤਾਂ ਕਰਨੇ ਆ ਭੈਣ ਭਰਾਵਾਂ ਦੇ।
ਹਾਂਜੀ ਹਾਂਜੀ, ਫੁੱਲ ਫਾਇਦੇ ਵੀਰੇ, ਫੁੱਲ ਫਾਇਦੇ।
ਲਓ ਜੀ, ਚਾਕਲੇਟ ਬੇਸ ਆ, ਸਾਰੇ ਕਿਤੇ ਮਿਲਦਾ ਹਜ਼ਾਰ ਬਾਰਾਂ ਸੌ ਦਾ। ਲਓ ਜੀ, ਇੰਨੇ ਘੈਂਟ ਘੈਂਟ ਡਿਜ਼ਾਈਨਿੰਗ ਸਾਰਾ ਬਾਈ ਜੀ ਡਿਜੀਟਲ ਪ੍ਰਿੰਟ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਦਾ ਪੈਚ ਲੱਗਿਆ ਹੋਇਆ, ਬਾਕੀ ਸਾਰਾ ਥ੍ਰੈਡ ਦਾ ਕੰਮ ਆ, ਓਕੇ ਰਿਪੋਰਟ ਗੱਲਬਾਤ ਆ। ਤੇ ਲਓ ਜੀ, ਨਾਲ ਆਊਗਾ ਕੱਟ ਵਰਕ ਮਸਲੀਨ ਦਾ ਦੁਪੱਟਾ, ਅੱਠ ਸੌ ਰੁਪਏ ਦਾ ਇੱਕ ਤੇ ਪੰਦਰਾਂ ਸੌ ਦੇ ਦੋ। ਜਿਹੜੇ ਬਾਈ ਜੀ ਪਹਿਲੇ ਪਾਰਟ 'ਚ ਡਿਜ਼ਾਈਨ ਦਿਖਾਏ ਸੀ, ਉਹਨਾਂ ਦੀ ਤਾਂ ਹੋਈ ਪਈ ਆ ਧੂੜ ਪੱਟੀ ਪਈ ਆ ਡਿਜ਼ਾਈਨਾਂ ਦੀ, ਆਨਲਾਈਨ ਆਰਡਰਾਂ ਦੀ ਧੂੜ ਕੱਢੀ ਪਈ ਆ। ਤੇ ਬਾਕੀ ਇੱਕ ਬੇਨਤੀ ਆ ਜੀ, ਜਿਹੜੇ ਵੀ ਆਨਲਾਈਨ ਆਰਡਰ ਕਰ ਰਹੇ ਨੇ, ਪੇਮੈਂਟ ਸਾਡੀ ਪਹਿਲਾਂ ਹੁੰਦੀ ਆ, ਡਿਲੀਵਰੀ ਚਾਰਜ ਹੋਊਗਾ ਐਕਸਟਰਾ, ਠੀਕ ਹੈ ਜੀ। ਲਓ ਜੀ, ਚਾਕਲੇਟ ਦਾ ਬੇਸ ਆ, ਚੈੱਕ ਕਰ ਸਕਦੇ ਹੋ, ਡਿਜ਼ਾਈਨ ਅੱਗ ਵਰਗੇ ਆ ਜੀ, ਅੱਗ ਵਰਗੇ। ਲਓ ਜੀ, ਬਸ ਇਹਨੂੰ ਖਰੀਦ ਕੇ ਤੁਸੀਂ ਉੱਤੇ ਪਾਣੀ ਪਾ ਦੇਣਾ ਤੇ ਬਾਈ ਜੀ ਬਸ ਇਹ ਫਿਰ ਘੈਂਟ ਗੱਲਬਾਤ ਹੋ ਜਾਣੀ ਹੈ ਤੁਹਾਡੇ ਨਾਲ। ਲਓ ਜੀ, ਅੱਗ ਵਰਗੇ ਡਿਜ਼ਾਈਨ,
ਲਓ ਵੀਰੇ, ਡਿਜ਼ਾਈਨ ਤਾਂ ਬਾਹਲੇ ਘੈਂਟ ਘੈਂਟ ਆ। ਬਾਕੀ ਕੱਪੜਾ ਕਾਟਨ ਬੇਸ ਤੇ ਆ, ਚਾਕਲੇਟ ਬੇਸ ਤੇ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆ ਗਏ ਗਗਨ ਕਲਾਥ ਹਾਊਸ ਵਾਲੇ ਤੇ ਡਿਜ਼ਾਈਨ ਬਿਲਕੁਲ ਨਵੇਂ ਡਿਜ਼ਾਈਨ, ਲੇਟੈਸਟ ਡਿਜ਼ਾਈਨ ਆ ਗਏ। ਲਓ ਜੀ, ਚੈੱਕ ਕਰ ਸਕਦੇ ਹੋ, ਇੰਨੀ ਘੈਂਟ ਘੈਂਟ ਡਿਜ਼ਾਈਨਿੰਗ ਦੇ ਨਾਲ ਲੈ ਕੇ ਆਏ ਆ ਸੂਟ। ਜਿਹੜੇ ਭੈਣ ਭਰਾਵਾਂ ਨੇ ਸੂਟ ਆਰਡਰ ਕਰਨੇ ਆਗੇ, ਜਲਦੀ ਜਲਦੀ ਸਕਰੀਨਸ਼ਾਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਆ ਜੀ। ਬਹੁਤ ਹੀ ਪਿਆਰਾ ਕੱਪੜਾ ਗਾ ਤੇ ਐਡਰੈਸ ਜ਼ਰੂਰ ਨੋਟ ਕਰ ਲਓ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੂਣੀ bus stand road, H D F C bank ਦੇ ਬਿਲਕੁਲ ਸਾਹਮਣੇ ਦੁਕਾਨ ਆ ਗਗਨ ਕਲਾਥ ਹਾਊਸ ਭਦੌੜ ਜੀ।
ਕੁਆਲਿਟੀ ਤਾਂ ਬਾਈ ਜੀ ਮੈਂ ਕਹਿੰਦਾ ਜਿੱਥੇ ਗਗਨ ਕਲਾਥ ਹਾਊਸ ਦਾ ਨਾਮ ਆ ਗਿਆ, ਕੁਆਲਿਟੀ ਦੀ ਚਿੰਤਾ ਕਰਨ ਦੀ ਤਾਂ ਲੋੜ ਹੀ ਨਹੀਂ। ਤੇ ਬਾਕੀ ਐਤਕੀ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਸਰਪ੍ਰਾਈਜ਼ਸ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਆਪਾਂ, ਸਾਡੇ ਨਾਲ ਜੁੜੇ ਰਹੋ, ਠੀਕ ਹੈ ਜੀ। ਤੇ ਜਿਹਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵਾ ਹਲੇ ਤੱਕ, ਸਬਸਕ੍ਰਾਈਬ ਕਰ ਲਵੋ। ਤੇ ਬਾਈ ਜੀ ਜਿਹਨੇ ਹਲੇ ਤੱਕ ਸਾਡੇ ਇੰਸਟਾਗ੍ਰਾਮ ਦੇ ਚੈਨਲ ਨੂੰ ਫੋਲੋ ਨਹੀਂ ਕੀਤਾ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਵਾ, ਉੱਥੇ ਜਾ ਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਤੇ ਕਲਿੱਕ ਕਰੋ ਤੇ ਬਾਈ ਜੀ ਡਿਜ਼ਾਈਨ ਦੇਖੋ, ਠੀਕ ਹੈ ਜੀ। ਤੇ ਉੱਥੇ ਜਾ ਕੇ ਸਾਨੂੰ ਫੋਲੋ ਕਰੋ, ਪੂਰੀ ਘੈਂਟ ਗੱਲਬਾਤ ਕਰ ਦਿਆਂਗੇ। ਓਕੇ ਰਿਪੋਰਟ ਕੰਮ ਆ, ਚਾਕਲੇਟ ਦਾ ਬੇਸ ਆ, ਬਹੁਤ ਹੀ ਘੈਂਟ ਬੇਸ ਆ, ਨਾਲ ਹੈਗਾ ਕੱਟ ਵਰਕ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਰਹੂਗੀ ਐਮਬ੍ਰੋਇਡਰੀ, ਠੀਕ ਹੈ ਜੀ। ਲਓ ਜੀ, ਪੂਰੀ ਘੈਂਟ ਗੱਲਬਾਤ ਆ ਜੀ, ਓਕੇ ਰਿਪੋਰਟ ਕੰਮ ਆ। ਲਓ ਜੀ, ਜਿਹਨੂੰ ਵੀ ਪਸੰਦ ਆ ਰਿਹਾ ਜਲਦੀ ਜਲਦੀ ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਤੁਸੀਂ ਆਪਦਾ ਸੂਟ ਜਿਹੜੇ ਤਾਂ ਆ ਸਕਦੇ ਆ, ਸਕਰੀਨਸ਼ਾਟ ਕਰਕੇ ਸਾਈਡ ਤੇ ਵੀ ਰਖਾ ਸਕਦੇ ਹੋ, ਠੀਕ ਹੈ ਜੀ। ਉਹਦੀ ਪਰ ਪੇਮੈਂਟ ਹੁੰਦੀ ਆ, ਤੁਸੀਂ ਆ ਕੇ ਜਦੋਂ ਆਪਦਾ ਮਰਜ਼ੀ ਲੈ ਕੇ ਜਾ ਸਕਦੇ ਹੋ, ਤੁਹਾਡਾ ਸੂਟ ਬੁੱਕ ਹੋ ਜਾਊਗਾ। ਤੇ ਬਾਈ ਜੀ ਜਿਹਨੇ ਕਰਵਾਉਣਾ ਆਨਲਾਈਨ ਆਰਡਰ, ਦੂਰ ਨੇੜੇ ਬੈਠੇ ਆ, ਕਿਸੇ ਕਾਰਨਵਸ਼ ਨਹੀਂ ਆ ਸਕਦੇ, ਠੀਕ ਹੈ ਜੀ, ਤੇ ਉਹ ਸਾਨੂੰ ਬਾਈ ਜੀ ਡਿਲੀਵਰੀ ਚਾਰਜ ਐਕਸਟਰਾ ਹੋਊਗਾ, ਐਕਸਟਰਾ ਪੇ ਕਰਨਾ ਪਊਗਾ, ਬਾਹਲੇ ਨਹੀਂ ਹੁੰਦੇ, ਨਾ ਮਾਤਰ ਹੀ ਹੁੰਦੇ ਆ। ਤੇ ਬਾਈ ਜੀ ਜੇ ਜੀ ਤੇ ਪੇਮੈਂਟ ਸਾਰੀ ਪਹਿਲਾਂ ਦੇਣੀ ਪਊਗੀ, ਠੀਕ ਹੈ ਜੀ। ਡਾਕ ਰਾਹੀਂ ਆਊਗਾ, ਇੰਡੀਅਨ ਪੋਸਟ ਰਾਹੀਂ ਸਪੀਡ ਪੋਸਟ ਕਰਾਂਗੇ ਜੀ, ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚ ਜਾਊਗਾ ਜੀ। ਵਰਕਿੰਗ ਡੇਜ਼ ਹੋਣੇ ਚਾਹੀਦੇ ਆ, ਠੀਕ ਹੈ ਜੀ। ਛੁੱਟੀ ਆ ਗਈ ਵਿੱਚ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ। ਚਲੋ, ਤੇ ਪੂਰੀ ਘੈਂਟ ਗੱਲਬਾਤ ਆ ਜੀ, ਵਰਲਡ ਵਾਈਡ ਡਿਲੀਵਰੀ ਆ, ਠੀਕ ਹੈ ਜੀ। ਜਿਹੜੇ ਵੀ ਭੈਣ ਭਰਾ ਸਾਨੂੰ ਦੇਖ ਰਹੇ ਆ, ਜਲਦੀ ਜਲਦੀ ਆਰਡਰ ਕਰੀ ਚਲੋ। ਤੇ ਆਹ ਦੇਖੋ ਕਿੰਨਾ ਘੈਂਟ ਡਿਜ਼ਾਈਨ ਆ ਬਾਈ ਜੀ, ਉੱਠਦਾ ਨਾ ਡਿਜ਼ਾਈਨ ਉੱਪਰ ਨੂੰ। ਲਓ ਜੀ, ਪੂਰੀ ਘੈਂਟ ਗੱਲਬਾਤ ਆ ਜੀ, ਓਕੇ ਰਿਪੋਰਟ ਕੰਮ ਆ, ਚਾਕਲੇਟ ਦਾ ਬੇਸ ਆ। ਲਓ ਜੀ,
ਬਹੁਤ ਹੀ ਪਿਆਰਾ ਕੱਪੜਾ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਵੀਰੇ। ਐਡਰੈਸ ਜ਼ਰੂਰ ਨੋਟ ਕਰ ਲਓ ਜਿਹੜੇ ਭੈਣ ਭਰਾਵਾਂ ਨੇ ਲੈਣੇ ਆ ਸੂਟ। ਬਹੁਤ ਹੀ ਪਿਆਰੇ ਪਿਆਰੇ ਚਾਕਲੇਟ ਬੇਸ ਤੇ ਆ ਗਏ ਸੂਟ ਤੇ ਬਹੁਤ ਹੀ ਘੈਂਟ ਡਿਜ਼ਾਈਨਿੰਗ ਦੇ ਨਾਲ ਆ। ਐਡਰੈਸ ਹੈਗਾ ਆਪਣਾ ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੂਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਦੁਕਾਨ ਆ।
H D F C bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ, ਸ਼ਹਿਰ ਭਦੌੜ ਜੀ, ਸ਼ਹਿਰ ਭਦੌੜ। ਤੇ ਬਾਕੀ ਸਾਡਾ ਕੰਟੈਕਟ ਨੰਬਰ ਤੁਹਾਨੂੰ ਨੀਚੇ ਟਾਈਟਲ ਦੇ ਵਿੱਚ ਵੀ ਮਿਲ ਜੂਗਾ ਤੇ ਬਾਕੀ ਇੱਕ ਵਾਰੀ ਵੀਰ ਜੀ ਨੋਟ ਵੀ ਕਰਾ ਰਹੇ ਨੇ।
ਲਓ ਜੀ ਲਓ, ਆਪਣਾ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ ਜੀ।
ਹਾਂਜੀ, ਸੋ
ਜਲਦੀ ਜਲਦੀ ਹੁਣ ਸਕਰੀਨਸ਼ਾਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਨੇਗੇ।
ਅੱਛਾ ਜੀ,
ਬਹੁਤ ਹੀ ਘੈਂਟ ਘੈਂਟ ਵੀਰੇ ਡਿਜ਼ਾਈਨ ਤੇ ਓਪਨ ਲੈਂਥ ਆਰਟੀਕਲ ਤੇ ਸਾਰਾ ਬੁਟੀਕ ਸਟਾਈਲ ਥ੍ਰੈਡ ਵਰਕ ਦਾ ਕੰਮ ਹੋਇਆ ਵਾ ਤੇ ਨਾਲ ਔਰਗੰਜਾ।
ਲਓ ਜੀ ਵੀਰ ਜੀ ਕਹਿੰਦੇ ਥ੍ਰੈਡ ਵਰਕ ਦਾ ਕੰਮ ਹੋਇਆ ਵਾ। ਅਗਲਾ ਡਿਜ਼ਾਈਨ ਦਿਖਾ ਦਿਓ ਜੀ, ਅਗਲਾ। ਲਓ ਜੀ,
ਲਓ ਜੀ ਲਓ, ਬਹੁਤ ਹੀ ਪਿਆਰਾ ਡਿਜ਼ਾਈਨ ਤੇ ਬਹੁਤ ਹੀ ਸੋਹਣੇ ਕਲਰ ਆ ਗਏ ਜੀ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਰੇਟ ਦਾ ਧਿਆਨ ਨਾਲ ਸੁਣ ਲਓ, ਅੱਠ ਸੌ ਦਾ ਇੱਕ ਤੇ ਪੰਦਰਾਂ ਸੌ ਰੁਪਏ ਦੇ
ਦੋ ਜੀ, ਦੋ ਦੇ ਦੇਣਾ ਕਹਿੰਦੇ ਵੀਰ ਮੇਰੇ, ਦੋ ਦੇ ਦੇਣਾ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਵਾਲਿਆਂ ਨੇ।
ਸ਼ਹਿਰ ਭਦੌੜ ਵਾਲਿਆਂ ਦੇ।
ਲਿਆਓ ਵੀਰੇ, ਅਗਲਾ ਦਿਖਾ ਦਿਓ, ਅਗਲਾ ਦਿਖਾ ਦਿਓ।
ਹਾਂਜੀ ਹਾਂਜੀ ਵੀਰੇ, ਹਾਂਜੀ।
ਐ ਨਾ ਕਰੋ, ਐ ਨਾ ਕਰੋ, ਧੱਕਾ ਹੋ ਜਾਂਦਾ।
ਆ ਉਹ ਆ ਲਓ ਜੀ, ਆ ਲਓ ਧੱਕਾ ਨਹੀਂ।
ਲਓ ਜੀ ਲਓ, ਕਹਿੰਦੇ ਵੀਰ ਜੀ ਕਹਿੰਦੇ ਵੀ ਪੂਰੀ ਸਿਰਾ ਗੱਲਬਾਤ ਕਰਾ ਦੇਣੀ ਹੈ। ਸੋ ਮੈਂ ਕਿਹਾ
ਤੇ ਰੇਟ ਇੰਨਾ ਮਿੱਠਾ ਪ੍ਰਾਈਜ਼ ਆ, ਅੱਠ ਸੌ ਰੁਪਏ ਦਾ ਇੱਕ ਤੇ ਪੰਦਰਾਂ ਸੌ ਰੁਪਏ ਦੇ ਦੋ ਆ। ਬਹੁਤ ਹੀ ਪਿਆਰੇ ਪਿਆਰੇ ਸੂਟ,
ਲਓ ਜੀ, ਕਹਿੰਦੇ ਜੀ ਇਹ ਤਾਂ ਵੀਰ ਜੀ ਜਲੇਬੀ ਨਾਲੋਂ ਵੀ ਮਿੱਠਾ ਪ੍ਰਾਈਸ ਦੇ ਦਿੱਤਾ ਜੇ, ਅੱਠ ਸੌ ਦਾ ਇੱਕ ਤੇ।
ਪੰਦਰਾਂ ਸੌ ਰੁਪਏ ਦੇ ਦੋ ਵੀਰੇ, ਦੋ। ਆ ਲਓ ਜੀ, ਲਓ ਲਓ।
ਲਿਆਓ ਜੀ ਲਿਆਓ ਵੀਰੇ, ਫਿਰ ਐ ਨਾ ਨਾ ਹੋਏ ਵੀ ਤੁਸੀਂ ਐ ਕਲਰ ਨਾ ਨਾ ਦਿਖਾਓ, ਤੁਸੀਂ ਤਾਂ ਲੁਕੋ ਕੇ ਬਹਿ ਗਏ ਐ।
ਨਾ ਨਾ ਜੀ, ਆਪਾਂ ਲੁਕਾਉਣੇ ਕਾਹਨੂੰ, ਆਪਾਂ ਤਾਂ ਵੇਚਣੇ ਆ ਜੀ, ਵੇਚਣੇ।
ਹਾਂ, ਪ੍ਰਾਈਸ ਤਾਂ ਤੁਸੀਂ ਮਿੱਠਾ ਲਾਤਾ, ਚਾਸ਼ਨੀ ਵਿੱਚ ਘੁੱਟ ਕੇ ਪਾਤੀ, ਤੇ ਹੁਣ ਬਾਈ ਜੀ ਐ ਦਿਖਾਉਣ ਚ ਕੰਜੂਸੀ ਨਾ ਨਾ ਕਰੋ।
ਅੱਠ ਸੌ ਦਾ ਇੱਕ ਤੇ ਪੰਦਰਾਂ ਸੌ ਦੇ।
ਲਓ ਜੀ, ਚੈੱਕ ਕਰੋ। ਲਓ ਜੀ, ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਘੈਂਟ ਡਿਜ਼ਾਈਨ ਆ ਵੀਰੇ।
ਲਓ ਜੀ, ਆਹ ਕਿੰਨਾ ਸੋਹਣਾ ਡਿਜ਼ਾਈਨ।
ਸਸਤੀ ਕਰ ਦਿਓ ਮਾੜੀ ਜੀ।
ਲਓ ਲਓ ਵੀਰੇ, ਬਾਹਲਾ ਹੀ ਪਿਆਰਾ ਅਨਮੋਲ ਕੋਕਾ ਪੀਸ ਹੈ ਵੀਰੇ। ਬਹੁਤ ਹੀ ਸੋਹਣਾ ਸੋਹਣਾ ਡਿਜ਼ਾਈਨ ਤੇ ਬਹੁਤ ਹੀ ਘੈਂਟ ਵਰਕ ਸਾ। ਪਹਿਲਾਂ ਤਾਂ ਮੇਨ ਗੱਲ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਸੋਹਣੀ ਫਿਨਿਸ਼ਿੰਗ ਹੋਈ ਹੈ। ਕੈਮਰੇ ਭਾਈ ਨੂੰ ਮਾੜਾ ਕਰਨਾ ਬੇਨਤੀ, ਨੇੜੇ ਆ ਕੇ ਦਿਖਾ ਦਿਓ, ਫਿਨਿਸ਼ਿੰਗ ਚੈੱਕ ਕਰਾ ਦਿਓ।
ਲਓ ਜੀ ਲਓ, ਕੈਮਰੇ ਵਾਲਾ ਭਾਈ ਤਾਂ ਸਹੀ ਹੋਈ ਆ ਵੀਰੇ, ਤੁਸੀਂ ਸਹੀ ਹੋਵੋ। ਲਓ ਜੀ, ਪੂਰੀ ਘੈਂਟ ਗੱਲਬਾਤ ਆ, ਓਕੇ ਰਿਪੋਰਟ ਕੰਮ ਆ ਵੀਰੇ।
ਲਓ ਜੀ ਲਓ,
ਲਓ ਜੀ ਲਿਆਓ ਜੀ ਲਿਆਓ ਵੀਰੇ, ਪੂਰਾ ਘੈਂਟ ਸੂਟ ਆ।
ਲਓ ਭਾਈ ਲਓ,
ਪ੍ਰਾਈਸ ਹੈਗਾ ਜਮਾ ਹੀ ਮਿੱਠਾ, ਜਮਾ ਹੀ ਮਿੱਠਾ ਬਾਈ ਜੀ, ਜਮਾ ਹੀ ਮਿੱਠਾ, ਸਿਰਫ ਤੇ ਸਿਰਫ ਬਾਈ ਜੀ ਅੱਠ ਸੌ ਦਾ ਇੱਕ।
ਅੱਠ ਸੌ ਦਾ ਇੱਕ ਤੇ ਪੰਦਰਾਂ ਸੌ ਦੇ ਦੋ ਵੀਰੇ, ਦੋ।
ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਮੈਂ ਕਹਿੰਦਾ ਕਿਆ ਬਾਤ ਹੈ ਬਾਈ ਜੀ। ਸੂਟ ਤਾਂ ਇੰਨੇ ਘੈਂਟ ਘੈਂਟ ਦੇਣਾ ਤੇ ਬਾਈ ਜੀ ਪ੍ਰਾਈਸ ਇਹੋ ਜਿਹਾ ਵੀ ਤੁਹਾਨੂੰ ਪੂਰੇ ਹਿੰਦੁਸਤਾਨ ਨੂੰ ਰੇਟਾਂ ਦਾ ਚੈਲੰਜ ਆ ਜੀ। ਠੀਕ ਹੈ ਜੀ, ਚਾਕਲੇਟ ਦਾ ਬੇਸ ਰਹੂਗਾ, ਥ੍ਰੈਡ ਦਾ ਕਹੂਗਾ ਕੰਮ, ਚੈੱਕ ਤੁਸੀਂ ਕਰ ਸਕਦੇ ਹੋ। ਅੱਠ ਸੌ ਦਾ ਇੱਕ।
ਪੰਦਰਾਂ ਸੌ ਦੇ ਦੋ।
ਲਓ ਜੀ ਲਓ, ਤੇ ਬਾਈ ਜੀ ਇਹ ਪ੍ਰਾਈਸ ਹੋਣਗੇ ਦੁਕਾਨਦਾਰਾਂ ਲਈ ਨਹੀਂ, ਉਹ ਆਪਾਂ ਵੀਡੀਓ ਵਿੱਚ ਨਹੀਂ ਮੈਂਸ਼ਨ ਕਰਦੇ ਦੁਕਾਨਦਾਰਾਂ ਦੇ ਪ੍ਰਾਈਜ਼ਸ, ਠੀਕ ਹੈ ਜੀ। ਤੇ ਇਹ ਮੈਨੂੰ ਲੱਗਦਾ ਵੀਰ ਜੀ ਹੁਣ ਸੌਰਟਡ ਦਿਖਾਉਣ ਲੱਗ ਗਏ।
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂਜੀ ਵੀਰੇ, ਓ ਹੋ ਹੋ ਮਾਈ ਗੋਡ, ਤੁਸੀਂ ਚੈੱਕ ਕਰ ਸਕਦੇ ਹੋ ਪੂਰੀ ਘੈਂਟ ਗੱਲਬਾਤ, ਓਕੇ ਰਿਪੋਰਟ ਕੰਮ ਦੇ ਨਾਲ ਤਿਆਰ ਹੋਇਆ ਵਾ ਡਿਜ਼ਾਈਨ।
ਓ ਵੀਰੇ ਵੀਰੇ ਵੀਰੇ,
ਲਓ ਜੀ ਲਓ ਜੀ, ਚੈੱਕ ਕਰ ਸਕਦੇ ਹੋ ਜੀ, ਪੂਰੀ ਘੈਂਟ ਗੱਲਬਾਤ ਆ। ਨਾਲ ਹੈਗਾ ਜੀ ਕੱਟ ਵਰਕ ਦਾ ਦੁਪੱਟਾ, ਉਹ ਵੀ ਵਿਦ ਐਮਬ੍ਰੋਇਡਰੀ। ਲਓ ਜੀ ਲਓ,
ਬਹੁਤ ਹੀ ਸੋਹਣਾ ਜਿਹਾ ਆਰਟੀਕਲ ਤੇ ਬਹੁਤ ਹੀ ਪਿਆਰਾ ਜਿਹਾ ਆਰਟੀਕਲ ਆ। ਚੈੱਕ ਕਰ ਸਕਦੇ ਹੋ ਡਿਜ਼ਾਈਨ ਕਲਰ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਕਲਰ ਆਉਣਗੇ। ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆ ਗਏ ਗਗਨ ਕਲਾਥ ਹਾਊਸ ਵਾਲੇ, ਸ਼ਹਿਰ ਭਦੌੜ ਵਾਲੇ ਜੀ। ਲਓ ਲਓ ਜੀ, ਕਿੰਨੇ ਪਿਆਰੇ ਪਿਆਰੇ ਸੂਟ ਆ ਤੇ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਮੈਂ ਕਹਿੰਦਾ ਸਿਰਾ ਹੀ ਆ ਬਸ, ਗੱਲਬਾਤ ਐਂਡ ਕਰਾਈ ਪਈ ਆ ਜੀ।
ਆਹ ਚੈੱਕ ਕਰੋ ਬਾਈ ਜੀ, ਆਹ ਚੈੱਕ ਕਰੋ ਤੁਸੀਂ, ਡਿਜ਼ਾਈਨਿੰਗ ਚੈੱਕ ਕਰੀ ਜਾਓ। ਡਿਜ਼ਾਈਨਿੰਗ 'ਚ ਤਾਂ ਬਾਈ ਜੀ ਕੋਈ ਕੱਚ ਨਹੀਂ ਛੱਡਦੇ, ਕਹਿੰਦੇ ਡਿਜ਼ਾਈਨਿੰਗ 'ਚ ਤਾਂ ਕੋਈ ਕੱਚ ਨਹੀਂ ਛੱਡਦੇ। ਇਹ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਵਾਲੇ ਨੇ, ਗਗਨ ਕਲਾਥ ਹਾਊਸ ਸ਼ਹਿਰ ਭਦੌੜ ਵਾਲੇ ਨੇ ਇਹੋ ਇਹੋ ਜਿਹੇ ਕਲਰ ਲੈ ਕੇ ਆਏ ਨਾ ਐਤਕੀ, ਜਿੱਥੇ ਮਰਜ਼ੀ ਘੁੰਮ ਲਿਓ, ਆਹ ਝਾੜ ਨਹੀਂ ਤੁਹਾਨੂੰ ਮਿਲਣਾ ਜੀ, ਆਹ ਝਾੜ ਨਹੀਂ ਤੁਹਾਨੂੰ ਮਿਲਣਾ ਜੀ।
ਲਓ ਜੀ ਲਓ, ਜਮੇ ਹੀ ਨਹੀਂ ਮਿਲਣਾ ਵੀਰੇ, ਜਮੇ ਹੀ ਨਹੀਂ ਮਿਲਣਾ ਇਹ ਤਾਂ।
ਇਹ ਸਿਰਫ ਮਿਲੂਗਾ ਜੀ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਵਾਲਿਆਂ ਦੇ। ਇਹ ਤੁਹਾਨੂੰ ਖਰੀਦਣ ਲਈ ਨਾ ਜਾਂ ਤਾਂ ਆਰਡਰ ਕਰਨਾ ਪੈਣਾ ਤੇ ਜਾਂ ਬਾਈ ਜੀ ਵਿਜ਼ਿਟ ਕਰਨਾ ਪੈਣਾ।
ਲਓ ਜੀ,
ਐਡਰੈਸ ਵੀਰ ਜੀ ਤੁਹਾਨੂੰ ਦੱਸ ਰਹੇ ਨੇ।
ਐਡਰੈਸ ਵੀਰੇ ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੁਣੀ bus stand road, H D F C bank ਦੇ ਬਿਲਕੁਲ ਸਾਹਮਣੇ ਦੁਕਾਨ ਗਗਨ ਕਲਾਥ ਹਾਊਸ ਭਦੌੜ ਜੀ।
ਲਓ ਜੀ, ਰੇਟ ਦੀ ਸਾਡੀ ਗਾਰੰਟੀ ਹੈ ਤੇ ਕੁਆਲਿਟੀ ਦੀ ਸਾਡੀ ਗਾਰੰਟੀ ਹੈ ਤੇ ਬਾਈ ਜੀ ਆਨਲਾਈਨ ਆਰਡਰ ਦੀ ਗਾਰੰਟੀ ਤੁਹਾਡੀ ਹੈ ਜੀ, ਤੁਹਾਡੀ ਹੈ।
ਤੁਹਾਡੀ ਹੈ ਵੀਰੇ, ਤੁਹਾਡੀ।
ਆਹ ਚੈੱਕ ਕਰੋ, ਚੈੱਕ ਕਰੋ, ਬਸ ਚੈੱਕ ਹੀ ਕਰੀ ਜਾਓ ਤੇ ਆਰਡਰ ਵੀ ਕਰ ਦਿਓ। ਲਓ ਜੀ ਲਓ, ਨਾਲ ਬਾਈ ਜੀ ਕੱਟ ਵਰਕ ਦਾ ਦੁਪੱਟਾ, ਉਹ ਵੀ ਮਸਲੀਨ ਦਾ। ਮੈਂ ਕਹਿੰਦਾ ਇੰਨੀ ਘੈਂਟ ਗੱਲਬਾਤ ਤੇ ਇੰਨੀ ਘੈਂਟ ਗੱਲਬਾਤ ਮੈਂ ਕਿਤੇ ਨਹੀਂ ਦੇਖੀ ਬਿਨਾਂ ਗਗਨ ਕਲਾਥ ਹਾਊਸ ਤੇ ਸ਼ਹਿਰ ਭਦੌੜ ਵਾਲਿਆਂ ਤੋਂ ਜੀ। ਲਓ ਜੀ ਲਓ, ਵੀਰ ਜੀ ਕਹਿਣ ਵਾਲੇ ਨੂੰ ਬੇਨਤੀ ਮਾੜਾ ਇੱਧਰ ਨੂੰ ਹੋ ਜਾਓ ਬਾਈ, ਤੁਸੀਂ ਉਹ ਉੱਥੇ ਜਾ ਵੜੇ, ਇੱਧਰ ਨੂੰ ਹੁੰਦੇ ਹੁੰਦੇ ਇੱਧਰ ਨੂੰ ਹੋਵੋ ਵੀਰੇ ਮਾੜਾ ਜਿਹਾ। ਹਾਂਜੀ ਹਾਂ, ਮੈਂ ਵੀ ਇੱਧਰ ਨੂੰ ਕਰ ਲੈਣਾ। ਆ ਲਓ ਉੱਥੇ, ਠੀਕ ਹੈ ਜੀ, ਓਕੇ ਜੀ। ਲਓ ਜੀ, ਆਹ ਚੈੱਕ ਕਰੋ, ਸਾਰਾ ਬੁਟੀਕ ਸਟਾਈਲ ਪੀਸ ਆਇਆ। ਆਹ ਚੈੱਕ ਕਰੋ, ਨੈਕ ਤੇ ਹੋ ਗਈ ਸਾਰੀ ਐਮਬ੍ਰੋਇਡਰੀ ਤੇ ਬਾਈ ਜੀ ਆਹ ਆਊਗੀ ਇਹਦੀ ਬੋਡੀ ਤੇ ਤੇ ਉਹ ਆਊਗਾ ਘੇਰੇ ਤੇ। ਲਓ ਜੀ, ਤੇ ਨਾਲ ਲਵਾਤਾ ਬਾਈ ਜੀ ਦੁਪੱਟਾ ਵੀ, ਦੁਪੱਟਾ ਵੀ ਘੈਂਟ ਲਵਾਇਆ ਜੀ ਇਹਨਾਂ ਨਾਲ, ਦੁਪੱਟਾ ਵੀ ਘੈਂਟ ਲਵਾਇਆ। ਚੈੱਕ ਕਰੋ ਇਹਨਾਂ ਨਾਲ ਦੁਪੱਟਾ।
ਲਓ ਜੀ, ਦੁਪੱਟੇ ਤੇ ਵਰਕ ਤੇ ਫੋਰ ਸਾਈਡ ਲੈਸ ਤੇ ਬਹੁਤ ਹੀ ਸੋਹਣਾ ਆਰਟੀਕਲ ਹੈ ਤੇ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ ਜੀ। ਤੇ ਪ੍ਰਾਈਸ ਹੈਗਾ ਅੱਠ ਸੌ ਦਾ ਇੱਕ ਤੇ ਪੰਦਰਾਂ ਸੌ ਰੁਪਏ ਦੇ ਦੋ ਆ। ਜਿਹੜੇ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾਗਾ, ਉਹਨਾਂ ਵਾਸਤੇ ਜੀ ਬਹੁਤ ਹੀ ਵੱਡਾ ਆਫਰ ਆ ਗਏ। ਮਾਰਕੀਟ 'ਚ ਮਿਲਦੇ ਆ ਅਠਾਰਾਂ ਅਠਾਰਾਂ ਸੌ ਰੁਪਏ ਦੇ ਸੂਟ, ਆਪਾਂ ਰੇਟ ਕਰਤਾ ਸਿਰਫ ਅੱਠ ਸੌ ਦਾ ਇੱਕ ਤੇ ਪੰਦਰਾਂ ਸੌ ਰੁਪਏ ਦੇ ਦੋ ਨੇ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆ ਗਏ। ਐਡਰੈਸ ਜ਼ਰੂਰ ਨੋਟ ਕਰੋ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਦੁਕਾਨ ਆ ਗਗਨ ਕਲਾਥ ਹਾਊਸ ਭਦੌੜ। ਜਿਹੜੇ ਭੈਣ ਭਰਾਵਾਂ ਨੇ ਇਹਨਾਂ ਸੂਟਾਂ ਦੀਆਂ ਫੋਟੋਆਂ ਲੈਣੀਆਂ ਗੀਆਂ, ਸਾਨੂੰ WhatsApp ਤੇ ਮੈਸੇਜ ਕਰ ਦਿਓ। ਬਾਕੀ ਜਿਹੜੇ ਭੈਣ ਭਰਾ ਰੀਸੇਲਰ ਆ, ਸਾਨੂੰ ਮੈਸੇਜ ਕਰਕੇ ਨਾਲ ਤੁਸੀਂ ਇਸੇ ਤਰ੍ਹਾਂ ਲੱਗਦਾ ਕਰੋ ਜੀ, ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਰੇਟ ਅਲੱਗ ਹੋਣਗੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜਾਂ ਦੁਕਾਨ ਤੇ ਵੀ ਆ ਕੇ ਸਾਡੇ ਨਾਲ ਆ ਸਕਦੇ।
ਮੀਟਿੰਗ ਕਰ ਸਕਦੇ ਆ ਜੀ ਤੇ ਆਪਦਾ ਰੇਟ ਪਤਾ ਕਰ ਸਕਦੇ ਆ। ਸਾਰੇ ਜਾਣੇ ਜਰੂਰ ਪਹੁੰਚੋ, ਇੱਕ ਵਾਰੀ ਸੇਵਾ ਦਾ ਮੌਕਾ ਜਰੂਰ ਦਿਓ। ਤੁਹਾਡੇ ਭਰਾਵਾਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਹੈ ਜੀ, ਠੀਕ ਹੈ। ਤੇ ਪਹਿਲਾਂ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਸਾਨੂੰ, ਤੇ ਸਪੈਸ਼ਲੀ ਗੱਲ ਕਰਦਾ ਮੈਂ ਭਦੌੜ ਵਾਸੀਆਂ ਦੀ ਤੇ ਨੇੜਲੇ ਪਿੰਡਾਂ ਦੇ ਜਿਹੜੇ ਵੀ ਆਉਂਦੇ ਨੇ ਤੇ ਬਾਕੀ ਦੂਰ ਨੇੜੇ ਆਉਂਦੇ ਨੇ, ਉਹਨਾਂ ਦਾ ਬਾਈ ਜੀ ਕਿਆ ਬਾਤ ਹੈ, ਬਸ ਉਹਨਾਂ ਨਾਲ ਤਾਂ ਆਪਣਾ ਅਲੱਗ ਹੀ ਗੱਲਬਾਤ ਆ। ਮੈਂ ਕਹਿੰਦਾ ਤੁਸੀਂ ਸਿਰਾ ਕਰਾ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਜਿਹੜੇ ਵੀ ਸਾਡੇ ਕੋਲ ਆਉਂਦੇ ਨੇ ਇੰਨੀ ਦੂਰੋਂ ਦੂਰੋਂ ਚੱਲ ਕੇ, ਤੇ ਮੈਂ ਕਹਿੰਦਾ ਜੀ ਕਦੇ ਨਹੀਂ ਤੁਹਾਡਾ ਆਹ ਭਾਰ ਤੁਹਾਡਾ ਕਦੇ ਨਹੀਂ ਲਾਹ ਸਕਦੇ, ਤੇ ਬਹੁਤ ਬਹੁਤ ਧੰਨਵਾਦ। ਤੇ ਬਾਈ ਗਿਫਟ ਵਾਲੀਆਂ ਸਕੀਮਾਂ।
ਲਓ ਜੀ, ਗਿਫਟ ਨਾਲ ਜਿਹੜਾ ਪੰਜ ਹਜ਼ਾਰ ਪਲੱਸ ਤੋਂ ਸ਼ਾਪਿੰਗ ਕਰਦੇ ਉਹਨਾਂ ਵਾਸਤੇ ਗਿਫਟ ਆ, ਜਿਹੜਾ ਪੰਦਰਾਂ ਤੋਂ ਕਰਦਾ, ਵੀਹ ਤੋਂ ਜਿਹੜਾ ਪਲੱਸ ਕਰਦਾ ਹੈਗਾ ਜੀ ਉਹਨਾਂ ਵਾਸਤੇ ਡਿਨਰ ਸੈੱਟ ਆ ਬੱਤੀ ਪੀਸਾਂ ਵਾਲਾ ਜੀ। ਬਾਕੀ ਜਿਹੜੇ ਭੈਣ ਭਰਾ ਦੁਕਾਨਦਾਰ ਆ ਉਹਨਾਂ ਵਾਸਤੇ ਅਲੱਗ ਰੇਟ ਹੁੰਦੇ ਹੈਗੇ। ਉਹ ਇੱਕ ਵਾਰ ਦੁਕਾਨ ਤੇ ਜ਼ਰੂਰ ਆਓ, ਗਰਮੀਆਂ ਦੀ ਫੁੱਲ ਬਟਾ ਫੁੱਲ ਵੈਰਾਈਟੀ ਆਈ ਪਈ ਆ, ਜਿਹੇ ਜਿਹੇ ਮਰਜ਼ੀ ਪ੍ਰਿੰਟਡ ਸੂਟ ਲੈ ਲਓ, cotton suit, pure dupatta, A to Z variety ਆਈ ਪਈ ਆ ਗਰਮੀਆਂ ਦੀ ਫੁੱਲ ਬਟਾ ਫੁੱਲ।
ਤੇ ਓਕੇ ਜੀ ਵੀਰੇ, ਫਿਰ ਕਰ ਦੋ ਵੀਰੇ, ਐਂਡਿੰਗ ਕਰ ਦੋ
ਹਾਂਜੀ ਹਾਂਜੀ। ਲਓ ਜੀ, ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ ਤੁਹਾਡੀ ਆਪਣੀ ਦੁਕਾਨ ਜੀ।
ਧਮਾਕੇ ਦੇ ਨਾਲ ਜੀ। ਗਗਨ ਕਲਾਥ ਹਾਊਸ, ਸ਼ਹਿਰ ਭਦੌੜ ਜੀ, ਫਲਾਈ ਕਰਕੇ ਜੀ।
ਆਜੋ ਫਿਰ ਜਲਦੀ ਜਲਦੀ ਜੀ।